ਨਹੀਂ ਲੱਗਦਾ, ਉਹ ਧ੍ਰਿਗ ਹੈ, ਉਸ ਨੂੰ ਫਿਟਕਾਰਿਆ। ਜੇ ਕਿਸੇ ਨੂੰ ਸੌ ਵਾਰੀ ਫਿੱਟੇ ਮੂੰਹ ਕਹਿ ਦਿੱਤਾ ਜਾਏ, ਇੱਕ ਧ੍ਰਿਗ ਬਣਦਾ। ਕਿੱਡੀ ਵੱਡੀ ਲਾਹਨਤ ਹੈ, ਕਿੱਡਾ ਵੱਡਾ ਉਲੰਭਾ ਹੈ। ਜਿਹੜਾ ਸਿਰ ਆਪਣੇ ਗੁਰੂ ਦੇ ਚਰਨਾਂ 'ਚ ਗੁਰੂ ਅੱਗੇ ਨਹੀਂ ਝੁਕਦਾ, ਉਹ ਧ੍ਰਿਗ ਹੈ। ਜਿਹਨੇ ਕਦੇ ਨਮਸਕਾਰ ਹੀ ਨਹੀਂ ਕੀਤੀ, ਉੱਤੋਂ ਉੱਤੋਂ ਤਾਂ ਆਪਾਂ ਸਾਰੀ ਕਰਦੇ, ਅੰਦਰੋਂ ਅੰਦਰੋਂ ਜਿਹੜਾ ਕਦੇ ਨਹੀਂ ਝੁਕਿਆ ਉਹ ਧ੍ਰਿਗ ਹੈ। ਪਰ ਕਈ ਇਹੋ ਜਿਹੇ ਵੀ ਇਨਸਾਨ ਨੇ ਜਿਹੜੇ ਕਦੇ ਗੁਰੂ ਘਰ ਵੱਲ ਆ ਕੇ ਹੀ ਖੁਸ਼ ਨਹੀਂ। ਆਪ ਤਾਂ ਕੀ ਆਉਣਾ, ਜਿਹੜੇ ਆਉਂਦੇ ਨੇ ਉਹਨਾਂ ਨੂੰ ਵੀ ਰੋਕਣਾ। ਪਰ ਭਾਈ ਸਾਹਿਬ ਜੀ ਕਹਿੰਦੇ ਉਹ ਧ੍ਰਿਗ ਹੈ ਸਿਰ ਜਿਹੜਾ ਗੁਰੂ ਨੂੰ ਨਿਵਦਾ ਨਹੀਂ, ਨਮਸਕਾਰ ਨਹੀਂ ਕਰਦਾ। ਧ੍ਰਿਗ ਲੋਇਨ ਗੁਰਦਰਸ਼ ਬਿਨ ਦੇਖੈ ਪਰ ਤਰਨੀ। ਉਹ ਅੱਖਾਂ ਧ੍ਰਿਗ ਨੇ ਜਿਹੜੀਆਂ ਗੁਰੂ ਨਹੀਂ ਦੇਖਦੀਆਂ ਸਾਰੇ ਪਾਸੇ, ਜਿਹੜੀਆਂ ਗੁਰੂ ਦਾ ਦਰਸ਼ਨ ਨਹੀਂ ਕਰਦੀਆਂ, ਪਰਾਇਆ ਰੂਪ ਵੇਖਦੀਆਂ ਹਨ, ਉਹ ਅੱਖਾਂ ਨੂੰ ਵੀ ਧ੍ਰਿਗ ਕਿਹਾ। ਧ੍ਰਿਗ ਲੋਇਨ ਗੁਰਦਰਸ਼ ਬਿਨ ਪੇਖੈ ਪਰ ਤਰਨੀ। ਧ੍ਰਿਗ ਸਰਵਨ ਉਪਦੇਸ਼ ਬਿਨ ਸੁਣ ਸੁਰਤ ਨ ਧਰਨੀ। ਉਹ ਕੰਨ ਵੀ ਧ੍ਰਿਗ ਨੇ ਜਿਹੜੇ ਗੁਰੂ ਦੇ ਸ਼ਬਦ ਨੂੰ ਨਹੀਂ ਸੁਣਦੇ। ਪਰ ਦੇਖੋ, ਸਤਿਗੁਰਾਂ ਦੀ ਹਜ਼ੂਰੀ ਵਿੱਚ ਆਏ ਆ, ਆਪਾਂ ਨੂੰ ਤਾਂ ਮਹਾਰਾਜ ਨੇ ਇਸ ਉਲਾਂਭੇ ਤੋਂ ਬਚਾ ਲਿਆ। ਜਿਹੜੇ ਗੁਰੂ ਨੂੰ ਨਿਵਦੇ ਨੇ, ਗੁਰੂ ਦਾ ਸ਼ਬਦ ਸੁਣਦੇ ਨੇ, ਗੁਰੂ ਦਾ ਦਰਸ਼ਨ ਕਰਦੇ ਨੇ, ਉਹਨਾਂ ਨੂੰ ਤਾਂ ਸਤਿਗੁਰਾਂ ਨੇ ਇਸ ਉਲਾਂਭੇ ਤੋਂ ਬਚਾ ਲਿਆ। ਭਾਈ ਗੁਰਦਾਸ ਜੀ ਕਹਿੰਦੇ, ਧ੍ਰਿਗ ਸਰਵਨ ਉਪਦੇਸ਼ ਬਿਨ ਸੁਣ ਸੁਰਤ ਨਾ ਧਰਨੀ। ਗੁਰੂ ਦਾ ਉਪਦੇਸ਼ ਜਿਹੜੇ ਕੰਨ ਨਹੀਂ ਸੁਣਦੇ ਉਹ ਧ੍ਰਿਗ ਹਨ। ਧ੍ਰਿਗ ਜਿਹਵਾ ਗੁਰ ਸ਼ਬਦ ਬਿਨ ਹੋਰ ਮੰਤਰ ਸਿਮਰਨੀ। ਉਹ ਜੀਭਾ ਵੀ ਧ੍ਰਿਗ ਹੈ, ਉਸ ਦੀ ਜੀਭ ਨੂੰ ਵੀ ਲਾਹਨਤ ਹੈ, ਉਸ ਜੀਭ ਨੂੰ ਵੀ ਉਲੰਭ ਹੈ ਜਿਹੜੀ ਗੁਰੂ ਦਾ ਸ਼ਬਦ ਛੱਡ ਕੇ ਗੁਰੂ ਵਾਲਾ ਬਣੇ ਤੋਂ ਬਿਨਾਂ ਹੋਰ ਆਨ ਮੰਤਰਾਂ ਦਾ ਸਿਮਰਨ ਕਰਦੀ ਹੈ।